ਕੁਝ ਭੈਣਾਂ ਦੇ ਮੈਨੂੰ ਮੈਸੇਜ ਆਏ ਸਨ ਕਿ ਗੁਰਬਾਣੀ ਦੇ ਦੁਆਰਾ ਸਾਨੂੰ ਮਾਹਵਾਰੀ ਬਾਰੇ ਥੋੜਾ ਵਿਸਥਾਰ ਦੇ ਵਿੱਚ ਸਮਝਾਉਣਾ ਕਰੋ। ਤਾਂ ਪਹਿਲੀ ਗੱਲ ਤੇ ਇਹ ਹੈ ਕਿ ਇਹ ਇੱਕ ਕੁਦਰਤੀ ਪ੍ਰਕਿਰਿਆ ਹੈ, ਜਿਸ ਨੂੰ ਧਰਮ ਦੇ ਨਾਲ ਜੋੜ ਕੇ ਵੇਖਣਾ ਮੈਨੂੰ ਲੱਗਦਾ ਹੈ ਬਿਲਕੁਲ ਹੀ ਔਰਤਾਂ ਦਾ ਨਿਰਾਦਰ ਹੈ ਅਤੇ ਜੇ ਇਹ ਨਾ ਵਾਪਰੇ ਤਾਂ ਸ਼ਾਇਦ ਔਰਤ ਕਦੇ ਮਾਂ ਵੀ ਨਹੀਂ ਬਣ ਸਕਦੀ। ਦੂਜੀ ਗੱਲ, ਗੁਰਬਾਣੀ ਦੇ ਅੰਦਰ ਗੁਰੂ ਪਾਤਸ਼ਾਹ ਨੇ ਸਮਝਾਇਆ ਹੈ, ਜਿਉ ਜੋਰੂ ਸਿਰ ਨਾਵਣੀ ਆਵੈ ਵਾਰੋ ਵਾਰ, ਜੂਠੈ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੂਚੇ ਇਹ ਨਾ ਆਖੀਐ ਬਹਿਣ ਜੇ ਪਿੰਡਾ ਧੋਏ, ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਇਹ ਕੁਦਰਤੀ ਪ੍ਰਕਿਰਿਆ ਨੂੰ ਜਾਣ ਬੁੱਝ ਕੇ ਪੁਰਾਣੇ ਸਮੇਂ ਦੇ ਵਿੱਚ ਔਰਤ ਨੂੰ ਨੀਵੇਂ ਦਰਜੇ ਦੀ ਵਿਖਾਉਂਦੇ ਹੋਏ ਅਪਵਿੱਤਰਤਾ ਦਾ ਰੂਪ ਦੇ ਦਿੱਤਾ ਗਿਆ ਕਿ ਉਹ ਮੈਲੀ ਹੋ ਜਾਂਦੀ ਏ। ਪਰ ਗੁਰੂ ਪਾਤਸ਼ਾਹ ਨੇ ਇੱਥੇ ਸਮਝਾਇਆ ਕਿ ਅਸਲ ਦੇ ਵਿੱਚ ਤੇ ਉਹ ਅਪਵਿੱਤਰ ਨੇ, ਉਹ ਮੈਲੇ ਇਨਸਾਨ ਨੇ ਜਿਹੜੇ ਮਨ ਕਰਕੇ ਝੂਠ ਬੋਲਦੇ ਨੇ ਅਤੇ ਤੀਰਥਾਂ ਤੇ ਇਸ਼ਨਾਨ ਕਰਕੇ ਕਹਿ ਦਿੰਦੇ ਨੇ ਅਸੀਂ ਪਵਿੱਤਰ ਹੋ ਗਏ ਹਾਂ। ਇਹ ਗੱਲ ਇਸ ਤਰ੍ਹਾਂ ਵੀ ਸਮਝ ਲਈਏ, ਔਰਤ ਨੂੰ ਪੈਰ ਦੀ ਜੁੱਤੀ ਵੀ ਸਮਝਿਆ ਜਾਂਦਾ ਸੀ, ਔਰਤ ਨੂੰ ਸਤੀ ਵੀ ਹੋਣਾ ਪੈਂਦਾ ਸੀ, ਔਰਤ ਨੂੰ ਘੁੰਡ ਕੱਢ ਕੇ ਚੱਲਣਾ ਪੈਂਦਾ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਹੀ ਔਰਤ ਨੂੰ ਬਰਾਬਰਤਾ ਦਾ ਦਰਜਾ ਦਿੰਦੇ ਹੋਏ ਉਹ ਧਾਰਮਿਕ ਕਿਰਿਆ ਵੀ ਕਰ ਸਕਦੀ ਹੈ, ਉਹ ਬਾਣੀ ਵੀ ਪੜ੍ਹ ਸਕਦੀ ਹੈ, ਉਹ ਕੀਰਤਨ ਵੀ ਕਰ ਸਕਦੀ ਹੈ। ਤਾਂ ਉਹਨਾਂ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹ ਅਪਵਿੱਤਰਤਾ ਅਤੇ ਪਵਿੱਤਰਤਾ ਦੀਆਂ ਗੱਲਾਂ ਇਹਦੇ ਨਾਲ ਜੋੜਨੀਆਂ, ਇਹ ਸਾਰੀਆਂ ਗੱਲਾਂ ਸਿਰਫ ਮਰਦ ਔਰਤ ਊਚ ਨੀਚ ਆਦਿਕ ਗੱਲਾਂ ਪੈਦਾ ਕਰਨ ਲਈ ਸੀ, ਪਰ ਇਹਦਾ ਧਰਮ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ।